ਜਿੰਦਾਬਾਦ ਜਿੰਦਾਬਾਦ। ਬਹੋਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬਹੋਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਹੋਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ ਮੁਰਦਾਬਾਦ। ਭਗਵੰਤ ਮਾਨ ਸੀਐਮ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਭਗਵੰਤ ਸੀਐਮ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਭਗਵੰਤ ਸੀਐਮ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬਹੋਜਨ ਸਮਾਜ ਪਾਰਟੀ ਅੰਬੇਦਕਰ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਹੋਜਨ ਸਮਾਜ ਪਾਰਟੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਹੋਜਨ ਸਮਾਜ ਪਾਰਟੀ ਅੰਬੇਦਕਰ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਹੋਜਨ ਸਮਾਜ ਪਾਰਟੀ ਅੰਬੇਦਕਰ ਜਿੰਦਾਬਾਦ।
ਇਹ ਲਾਈਨ ਸਾਰੀ ਤੇਰੀ ਗੱਡੀਆਂ ਦੀ ਆ। ਮੈਂ ਤੈਨੂੰ ਬੰਦਾ ਮਿਲਾ ਦਿੰਦੇ ਆ।
ਤੁਸੀਂ ਨਹੀਂ ਪਤਾ ਦੱਸੋਗੇ?
ਇਹ ਪ੍ਰਧਾਨ ਜੀ ਨਹੀਂ ਆਵੇ ਬੈਠੇ ਸਾਹਮਣੇ, ਇਹ ਵਿੱਚੇ ਖਲੋ ਕੇ ਦੱਸਣਗੇ ਤੈਨੂੰ।
ਸੋ ਜਿਹਾ ਤਰਨ ਤਾਰਨ ਬਾਈਪਾਸ ਚੌਂਕ ਦੇ ਵਿੱਚ ਜਿਹੜਾ ਉਹ ਨਾਅਰੇਬਾਜ਼ੀ ਹੋ ਰਹੀ ਆ ਬਸਪਾ ਅੰਬੇਦਕਰ ਵੱਲੋਂ, ਉਹਨਾਂ ਦੀ ਪਾਰਟੀ ਵੱਲੋਂ ਜਿਹੜਾ ਇੱਥੇ ਧਰਨਾ ਦਿੱਤਾ ਜਿਹੜਾ ਆਮ ਆਦਮੀ ਪਾਰਟੀ ਦਾ ਵਿਰੁੱਧ। ਸੋ ਇੱਥੇ ਜਨਤਾ ਬਹੁਤ ਜਿਹੜੀ ਉਹ ਪਰੇਸ਼ਾਨ ਹੋ ਰਹੀ ਆ। ਇਹਨਾਂ ਨੇ ਜਿਹੜੇ ਆਪਦੇ ਭਗਵੰਤ ਮਾਨ ਪਾਰਟੀ ਦੇ ਕਰਕੇ ਜਿਹੜਾ ਉਹ ਰਸਤਾ ਬੰਦ ਕੀਤਾ ਵਾ। ਆਪਾਂ ਗੱਡੀਆਂ ਵੇਖ ਸਕਦੇ ਹਾਂ ਕਿਸ ਤਰ੍ਹਾਂ ਲਾਈਆਂ। ਸੋ ਆਪਾਂ ਵੇਖ ਸਕਦੇ ਹਾਂ ਸਾਰੇ ਬੰਨੇ ਆ ਬਸਪਾ ਅੰਬੇਦਕਰ ਦੀ ਪਾਰਟੀ ਜਿਹੜੀ ਉਹਨਾਂ ਨੇ ਰੋਡ ਜਾਮ ਕੀਤਾ ਆ ਆਮ ਆਦਮੀ ਪਾਰਟੀ ਦੇ ਵਿਰੋਧ ਚ।
ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਖਾਨ ਸਾਹਿਬ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸੋਢਾ ਸਾਹਿਬ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੁੱਖ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ।
ਸੋ ਜੀ, ਇਹ ਅੰਬੇਦਕਰ ਪਾਰਟੀ ਦੀਆਂ ਜਿਹੜੀਆਂ ਮੰਗਾਂ ਵਾ, ਜਿਹੜੀਆਂ ਮੰਗਾਂ ਦਾ ਪਰਚਾ ਆਪਾਂ ਸਿੱਧਾ, ਕਿਉਂਕਿ ਜੇ ਉਹਨਾਂ ਦਾ ਪ੍ਰਧਾਨ ਨਹੀਂ ਪਹੁੰਚੇ, ਸੋ ਆਪਾਂ ਇਹਨਾਂ ਦੀਆਂ ਮੰਗਾਂ ਜਿਹੜੀਆਂ ਇਹ ਪੇਪਰ ਦੇ ਵਿੱਚ ਜਿਹੜੀਆਂ ਉਹ ਲਾਤੀਆਂ। ਸੋ ਅਗਲੀ ਵੀਡੀਓ ਤੁਹਾਡਾ ਰੂਬਰੂ ਦੁਬਾਰਾ ਹੋਵਾਂਗੇ। ਸੋ ਤਦ ਤੱਕ ਲਈ ਆ ਇਜਾਜ਼ਤ ਦਿਓ। ਅਗਲੀ ਵੀਡੀਓ ਨਵੀਂ ਤੁਹਾਡੇ ਨਾਲ ਲੈ ਕੇ ਫੇਰ ਰੂਬਰੂ ਹੋਵਾਂਗੇ।